ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਅਨਗੜ੍ਹ ਬਰਸਾਤੀ ਨਾਲੇ 'ਚ ਗਾਂ ਡਿੱਗੀ ਆ, ਮੈਂ ਤੁਹਾਨੂੰ ਵੀਡੀਓ ਭੇਜਣ ਲੱਗਾ। ਇਹ ਅਨਗੜ੍ਹ ਬਰਸਾਤੀ ਨਾਲਾ ਜੀ, ਮੇਰੇ ਦਫ਼ਤਰ ਦੇ ਅੱਗੇ ਕਰਕੇ। ਅਸ਼ੋਕ ਸਿੰਘ ਲੱਦੜ ਬੇਨਤੀ ਕਰਦਾ। ਤੇ ਆਹ ਇੱਧਰ ਨੂੰ ਕਰੀ ਜਾਵਾਂ। ਤੇ ਆਹ ਮੈਂ ਤੁਹਾਨੂੰ ਵੀਡੀਓ ਭੇਜਣ ਲੱਗਾ, ਦੇਖਿਓ ਜਰਾ। ਠੀਕ ਹੈ ਜੱਜ ਜੀ, ਆਹ ਕਰਿਓ ਕੋਈ ਉਪਰਾਲਾ, ਇਹਨੂੰ ਕੱਢੀਏ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਮਿੰਟ ਹੋਏ ਇਹਨਾਂ ਨੂੰ ਫੋਨ ਕੀਤਿਆਂ ਨੂੰ ਤੇ ਫਾਇਰ ਬ੍ਰਿਗੇਡ ਵਾਲੇ ਵੀਰ ਆ ਗਏ ਨੇ। ਤੇ ਉਹ ਉਧਰ ਸਾਈਡ ਤੇ ਆਪਾਂ ਲਾ ਲੈਂਦੇ ਆ ਜਾਂ ਉਹ ਪਰਲੇ ਬੰਨੇ, ਉਹ ਪਰਲੀ ਸਾਈਡ ਤੇ ਲਾ ਲਈਏ। ਤੇ ਇਹ ਵੀਰ ਆ ਗਏ ਨੇ ਤੇ ਇਹ ਨੰਬਰਦਾਰ ਆ ਸਾਡਾ, ਵਕੀਲ ਵੀ ਆ ਤੇ ਨੰਬਰਦਾਰ ਵੀ ਆ, ਇਹ ਸਾਰਾ ਕੁਝ ਹੀ ਆ।
ਇਹ ਲੱਦੜ ਸਾਹਿਬ ਬਹੁਤ ਵਧੀਆ ਸੇਵਾ ਨਿਭਾ ਰਹੇ ਆ, ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਲੱਦੜ ਸਾਹਿਬ ਇਦਾਂ ਹੀ ਸੇਵਾ ਨਿਭਾਈ ਜਾਣ ਤੇ ਇਲਾਕੇ ਨੂੰ ਸਾਫ਼ ਸੁਥਰਾ ਰੱਖਣ। ਧੰਨਵਾਦ ਜੀ।
Thank you. ਤੇ ਇਹ ਗਾਂ ਡਿੱਗੀ ਆ ਨਾਲੇ 'ਚ। ਉਹ ਬਾਬਾ ਜੀ ਉੱਧਰ ਜਾਓ ਤੁਸੀਂ, ਨੰਦੀ ਜੀ ਮਹਾਰਾਜ, ਇਦਾਂ ਨਾ ਕਰੋ। ਤੇ ਇਹ ਗੱਡੀ ਆਪਣੀ ਆ ਗਈ ਆ ਤੇ ਰੱਸੇ ਦੀ ਲੋੜ ਆ ਆਪਾਂ ਨੂੰ। ਤੇ ਇਹ ਵੀਰ ਆ ਗਏ ਫਾਇਰ ਬ੍ਰਿਗੇਡ ਵਾਲੇ ਤੇ ਗਊ ਦੀ ਸੇਵਾ ਵਿੱਚ। ਤੇ ਅਸ਼ੋਕ ਸਿੰਘ ਲੱਦੜ ਵੱਲੋਂ ਇਹਨਾਂ ਦਾ ਅਭਿਨੰਦਨ ਆ, ਧੰਨਵਾਦ ਆ ਕਾਰਪੋਰੇਸ਼ਨ ਦੇ ਮਹਿਕਮੇ ਦਾ, ਮਾਨਯੋਗ ਕਮਿਸ਼ਨਰ ਸਾਹਿਬ ਦੀ ਸਮੁੱਚੀ ਟੀਮ ਦਾ। ਤੇ ਇਹ ਸਾਰੇ ਵੀਰ ਆ ਗਏ ਆ ਤੇ ਰੱਸਾ ਆਪਾਂ ਲੈ ਆਈਏ, ਹੈਨਾ? ਆਪਾਂ ਰੱਸਾ ਲੈ ਆਈਏ। ਤੇ ਆਹ ਵਾ ਆਪਣੀ, ਇਹ ਰੱਸਾ ਲੈ ਆਈਏ, ਹੈਨਾ? ਤੇ ਕਿਰਪਾ ਜੀ, ਹੈਨਾ?
ਲੱਦੇ ਕਿੱਥੇ ਆ?
ਉਹ ਡੈਡੀ ਹੈਗਾ ਉਹਦਾ ਮੈਂ।
ਤੁਸੀਂ ਛੇ ਪਤਾ ਮੈਨੂੰ, ਤੁਸੀਂ 6 ਮਹੀਨੇ ਬਾਅਦ ਗਾਂ ਸੁੱਟ ਹੀ ਦਿੰਦੇ ਇੱਕ ਅੱਧੀ।
ਕੀ ਕਰੀਏ, ਜਗ੍ਹਾ ਹੀ ਇਦਾਂ ਦੀ ਆ, ਉਹ ਸਰੀਆ ਕੱਢ ਕੱਢ ਲਈ ਜਾਂਦੇ ਆ। ਪੁਲ ਦਾ ਵੀ ਕੀਤਾ ਵਾ, ਇਹ ਕਿਹਾ ਕਮਿਸ਼ਨਰ ਸਾਹਿਬ ਨੂੰ, ਮੈਂ ਐਪਲੀਕੇਸ਼ਨ ਦਿੱਤੀ ਆ ਗੁਪਤਾ ਸਾਹਿਬ ਕੋਲ ਕਰਵਾ ਕੇ ਰਿਕਮੈਂਡ। ਤੇ ਇਹਦਾ ਕਰੀਏ ਸਿੰਗਾਂ ਨੂੰ ਪਾ ਕੇ, ਗਲ ਨੂੰ ਪਾਇਆ, ਬਾਕੀ ਇਹਨੇ ਜ਼ੋਰ ਲਾ ਲੈਣਾ, ਹੈ ਨਾ?
ਬੜਾ ਜ਼ੋਰ ਲੱਗਣਾ ਨਹੀਂ ਛੇਤੀ ਉਹ।
ਹਾਂ।
ਮੇਰੇ ਹਿਸਾਬ ਨਾਲ ਉਹ ਹੁੰਦਾ ਜੀ, ਜੇ ਗਾਂ ਉਧਰ ਲੈ ਜਾਈਏ ਕਿ ਨਹੀਂ, ਉਹਦਾ ਧਿਆਨ ਹੁੰਦਾ ਕਿ ਨਹੀਂ?
ਉਹਨੂੰ ਲੈ ਜਾਈਏ, ਤੁਹਾਡਾ ਧਿਆਨ ਹੈ।
ਇਹ ਤਾਂ ਚੜ੍ਹਦੀ।
ਪਰ ਪਹਿਲਾਂ ਰੱਸਾ ਪਾਈਏ ਨਾ, ਫਿਰ ਲੈ ਕੇ ਜਾਵਾਂਗੇ।
ਬੰਦਾ ਹੁੰਦਾ ਨਾ, ਕਿੱਥੇ ਗਿਆ, ਕਿੱਥੇ?
ਕਿਹੜਾ?
ਵਿੱਚ ਵੜ ਕੇ ਰੱਸਾ ਬੰਦਾ।
ਹੈਂ?
ਇੱਕ ਬੰਦਾ ਹੈਗਾ ਆਪਣੇ ਕੋਲ ਮੁੰਡਾ।
ਕਿਹੜਾ?
ਉਹ ਪਿੱਛੇ ਆਇਆ, ਗਾਂ ਕੱਢੀ, ਵਿੱਚ ਵੜ ਗਿਆ ਸੀ ਉਹਦੇ, ਉਹਨੇ ਗਾਂ ਲੱਭੀ ਜਦੋਂ, ਚੇਤਾ ਏ?
ਹਾਂ, ਉਹ ਪਰਲੇ ਬੰਨੇ।
ਹਾਂ।
ਹਾਂ।
ਲਿਆਓ।
ਲਿਆਓ ਰੱਸਾ, ਕਰੀਏ ਕਿਰਪਾ। ਆਸ਼ੀਰਵਾਦ ਲਈਏ ਮਾਈ ਦਾ। ਲਓ ਜੀ, ਆ ਫੌਜਾਂ, ਗੁਰੂ ਭਲਾ ਕਰੇ। ਤੇ ਰੱਸਾ ਪਾ ਕੇ ਤੇ ਉਦਾਂ ਹੀ ਜ਼ਬਾਨੋਂ ਖਿੱਚ ਲੈਣੀ ਆਪਾਂ ਸਾਰਿਆਂ ਨੇ, ਠੀਕ ਹੈ। ਤੇ ਬਹੁਤ ਸਾਰੀਆਂ ਟੀਮਾਂ, ਅੰਨਗੜ੍ਹ ਦੇ ਸੇਵਾਦਾਰ ਵੀ ਆ ਜਾਂਦੇ ਨੇ। ਆਹ ਵੇਖੋ, ਇੱਧਰੋਂ ਸੰਗਤਾਂ ਵੀ, ਜਥੇਦਾਰ ਵੀ ਆ ਗਏ ਨੇ। ਤੇ ਇਹ ਆਪਾਂ ਰੱਸਾ ਲਿਆਓ ਹੁਣ ਫੜ ਕੇ, ਰੱਸੇ ਨਾਲ ਗੱਲ ਬਣਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ ਮੇਰੇ ਵੀਰ ਫਾਇਰ ਬ੍ਰਿਗੇਡ ਵਾਲੇ ਆਏ, ਸਿੱਧਾ ਰੱਖ। ਮੇਰੇ ਵੀਰ ਫਾਇਰ ਬ੍ਰਿਗੇਡ ਵਾਲੇ ਆਏ ਔਰ ਇਲਾਕਾ ਨਿਵਾਸੀ, ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਗਊ ਮਾਤਾ ਦੀ ਸੇਵਾ ਹੋਈ ਹੈ। ਤੇ ਮੈਂ ਮਾਣਯੋਗ, ਕੀ ਆਪਣੇ ਮੰਤਰੀ ਸਾਹਿਬ ਦਾ ਨਾਮ?
ਰਵਜੋਤ ਸਿੰਘ।
ਰਵਜੋਤ, ਡਾਕਟਰ ਰਵਜੋਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਕੱਚੇ ਮੁਲਾਜ਼ਮਾਂ ਦੀ ਮੈਂ ਬੇਨਤੀ ਕੀਤੀ ਆ, ਇਹ ਵੇਲੇ ਨਾਲ ਆ ਜਾਂਦੇ ਨੇ। ਬੜੀ ਵਧੀਆ ਟੀਮ ਹੈ ਕਾਰਪੋਰੇਸ਼ਨ ਦੀ। ਮੈਂ ਤੁਹਾਡਾ ਧੰਨਵਾਦ ਕਰਦਾ, ਮਾਣਯੋਗ ਮੁੱਖ ਮੰਤਰੀ ਦਾ ਔਰ ਅਜੇ ਗੁਪਤਾ ਜੀ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਨੇ, ਉਹਨਾਂ ਦਾ।
ਮਤਾ ਪਾਇਆ ਤੇ ਉਹਨਾਂ ਡੀਸੀ ਰੇਟ ਕੱਟਦਾ।
ਮਤਾ ਪਾਇਆ ਡੀਸੀ ਰੇਟ ਦਾ, ਉਹ ਵੀ ਇਹਨਾਂ ਦਾ ਕਰਦੀ ਹੱਲ ਹੋ ਜਾਵੇ। ਇਹ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਗਊ ਮਾਤਾ ਦੀ ਸੇਵਾ 'ਚ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਕਹਿੰਦਾ ਸਾਰੇ ਲੱਗਿਆ ਕਰੀਏ। ਜਿਹਨੂੰ ਗਊ ਮਾਤਾ ਕਹਿੰਦੇ ਆ, ਜਿਹੜੇ ਗਊ ਮਾਂ ਕਹਿਣ ਵਾਲੇ ਨੇ, ਉਹ ਰੁੱਝਿਆ ਕਰੋ ਸਾਰੇ ਮੇਰੇ ਨਾਲ। ਅਸ਼ੋਕ ਸਿੰਘ ਲੱਦੜ ਸਮਾਜ ਸੇਵਕ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਜੈ ਭੀਮ, ਜੈ ਭਾਰਤ।